Aam Aadmi party ਦੇ ਉੱਤੇ ਲਗਾਤਾਰ ਇਲਜ਼ਾਮ ਲੱਗ ਰਹੇ ਆ। ਹੁਣ ਸੱਤਾਧਾਰੀ ਪਾਰਟੀ ਦੇ ਉੱਤੇ ਵਿਰੋਧੀ ਤਾਂ ਇਲਜ਼ਾਮ ਲਾਉਂਦੇ ਹੀ ਹੁੰਦੇ ਆ, ਪਰ ਇਹ ਇਸ ਵਾਰੀ ਇਲਜ਼ਾਮ ਵੱਖਰੇ ਪੱਧਰ ਤੇ ਲੱਗਣੇ ਸ਼ੁਰੂ ਹੋ ਗਏ ਆ। ਉਹ ਭਾਵੇਂ ਸੀਨੀਅਰ ਲੀਡਰਸ਼ਿਪ ਹੋਵੇ, ਭਾਵੇਂ ਮੰਤਰੀ ਮੰਡਲ ਹੋਵੇ, ਭਾਵੇਂ ਵਿਧਾਇਕ ਹੋਣ, ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਦੇ ਕੋਈ ਪਾਰਟੀ, ਕਦੀ ਕੋਈ ਵਿਰੋਧੀ ਪਾਰਟੀ ਸਿੱਧੇ ਤੌਰ ਦੇ ਉੱਤੇ ਨਾਮ ਲੈ ਕੇ ਨਿਸ਼ਾਨਾ ਬਣਾ ਰਹੀ ਹੈ ਔਰ ਐਤਕੀ ਦੁਬਾਰਾ ਇੱਕ ਵਿਵਾਦ ਖੜਾ ਹੋ ਗਿਆ ਉਸ ਮਾਮਲੇ ਨੂੰ ਲੈ ਕੇ ਜਿਹਦੇ ਵਿੱਚ ਮਹਿਲਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਨਾਮ ਆਉਂਦਾ। ਮਹਿਲਾ ਵਿਧਾਇਕ ਨਰਿੰਦਰ ਕੌਰ ਭਰਾਜ ਜਿਹੜੇ ਨੇ, ਉਹ ਲੰਘੇ ਦਿਨੀ ਇੱਕ BDPO ਨੂੰ ਕਥਿਤ ਤੌਰ ਦੇ ਉੱਤੇ ਫੜ ਲੈਂਦੇ ਨੇ। BDPO ਨਾਲ ਕੁਝ ਸਵਾਲ ਜਵਾਬ ਹੁੰਦੇ ਨੇ, ਉਹ ਵੀਡੀਓ ਹਰ ਕਿਸੇ ਨੇ ਦੇਖੀ ਹੈ। BDPO ਦੇ ਉੱਤੇ ਇਲਜ਼ਾਮ ਵੀ ਉਸ ਵੇਲੇ ਵੱਖ-ਵੱਖ ਕਿਸਮ ਦੇ ਲਗਾਏ ਜਾ ਰਹੇ ਹੁੰਦੇ ਨੇ ਉੱਥੇ ਮੌਜੂਦ ਲੋਕਾਂ ਵੱਲੋਂ। ਪਰ ਨਰਿੰਦਰ ਕੌਰ ਭਰਾਜ ਉਸ ਵੇਲੇ ਵੀ ਇਹ ਗੱਲ ਦਾਅਵਾ ਕਰਦੇ ਨੇ ਕਿ ਜੇ ਉਹਨਾਂ ਦੇ ਕੋਲ ਜੋ ਗੱਲ ਹੋਵੇਗੀ ਉਹ ਗੱਲ ਝੂਠ ਹੋਈ ਤਾਂ ਉਹ ਜਨਤਕ ਤੌਰ ਦੇ ਉੱਤੇ ਮਾਫੀ ਮੰਗਣਗੇ। ਇਸ ਮਾਮਲੇ ਨੂੰ ਲੈ ਕੇ ਅਕਾਲੀ ਦਲ ਤਾਂ ਆਲਰੇਡੀ ਵਿਰੋਧਾਤਮਕ ਰਵੱਈਏ ਦੇ ਵਿੱਚ ਨਜ਼ਰ ਆ ਰਿਹਾ ਹੈ, ਪਰ ਦੂਜੇ ਪਾਸੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਸਿੱਧਾ ਜ਼ਿਕਰ ਕਰ ਦਿੱਤਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਰਪਸ਼ਨ ਤੱਕ ਦਾ ਜ਼ਿਕਰ ਕਰ ਦਿੱਤਾ। ਕੀ ਇਹ ਕਰਪਸ਼ਨ ਨਰਿੰਦਰ ਕੌਰ ਭਰਾਜ ਦੇ ਨਾਲ ਜੋੜਦੇ ਪਏ ਨੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ? ਕੀ MLA Narinder Kaur Bharaj ਜਿਹੜੇ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ? ਅਸਲ ਮਾਮਲਾ ਕੀ ਹੈ? ਨਰਿੰਦਰ ਕੌਰ ਭਰਾਜ ਦਾ ਜ਼ਿਕਰ ਕਿਉਂ ਕੀਤਾ ਗਿਆ? ਆਓ ਸੁਣਦੇ ਹਾਂ।
ਇੱਥੋਂ ਤੱਕ ਜਿਹੜਾ ਧੱਕੇਸ਼ਾਹੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕਲ MLA ਖਾਸ ਤੌਰ ਤੇ ਬੀਬੀ ਭਰਾਜ, ਉਹਨੇ ਹਰ ਤਰ੍ਹਾਂ ਦੇ ਜਿਹੜੇ ਨੇ ਛੋਟੇ ਲੈਵਲ ਦੀ ਸਿਆਸਤ ਤੱਕ ਜਿਹੜੀ ਹੈ ਪਹੁੰਚ ਕੀਤੀ ਹੈ। ਕਰਪਸ਼ਨ ਦਾ ਵੀ ਰਿਕਾਰਡ ਤੋੜਤਾ ਅਤੇ ਧੱਕੇਸ਼ਾਹੀ ਦਾ ਵੀ ਰਿਕਾਰਡ ਤੋੜਤਾ।